ਮੇਰੇ ਜਿਹੜੇ ਪਿਛਲਾ ਕਾਰਜਕਾਲ ਰਿਹਾ, ਮੈਂ ਜੋ ਜੋ ਕੰਮ ਕੀਤੇ, ਪਲੀਜ਼ ਉਹਨੂੰ ਧਿਆਨ 'ਚ ਰੱਖ ਕੇ ਮੈਨੂੰ ਵੋਟਾਂ ਕਰੋ, ਤਾਂ ਕਿ ਦੁਬਾਰਾ ਇਹ ਬਹਿਕਾਵਿਆਂ 'ਚ ਨਾ ਕਿਸੇ ਤੁਸੀਂ ਆ ਜਾਓ।
ਔਰ ਅਸੀਂ ਇਹਨਾਂ ਦੇ ਪ੍ਰਚਾਰ 'ਚ ਪਹੁੰਚੇ ਹਾਂ ਔਰ ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ, ਪੂਰਨ ਉਮੀਦ ਦੇ ਨਾਲ, ਪੂਰਨ ਬਹੁਮਤ ਦੇ ਨਾਲ ਹਾਊਸ ਦੇ ਵਿੱਚ ਮੇਅਰ ਆਪਣਾ ਬਣਾਏਗੀ।
ਮੇਰੀ ਵਾਰਡ ਦੇ ਵਿੱਚ ਸਭ ਤੋਂ ਜ਼ਿਆਦਾ ਪਾਰਕਾਂ ਦੇ ਵਿੱਚ ਲੋਕ ਜਿਹੜੇ ਸਵੇਰੇ ਸੈਰ ਕਰਦੇ ਨੇ, ਉਹਨਾਂ ਦੇ ਲਈ ਮਤਲਬ ਪਾਰਕਾਂ ਨੂੰ ਸੁੰਦਰ ਬਣਾਉਣਾ, ਸਫਾਈ ਦਾ ਧਿਆਨ ਰੱਖਣਾ, ਇਹ ਮੇਰੀ ਪ੍ਰਾਇਓਰਟੀ ਹੈਗੀ ਆ। ਪਹਿਲਾਂ ਤਾਂ ਮੈਂ ਸਰਦਾਰ ਗੁਰਜੀਤ ਸਿੰਘ ਔਜਲੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਇੱਕ ਛੋਟੇ ਸੱਦੇ ਦੇ ਉੱਤੇ ਇੱਥੇ ਪਹੁੰਚ ਕੇ, ਜਿਹੜਾ ਕਿ ਇੱਕ ਮੀਟਿੰਗ ਦਾ ਰੂਪ ਸੀ, ਇਹ ਰੈਲੀ ਦਾ ਰੂਪ ਧਾਰਨ ਕਰ ਗਿਆ। ਮੈਂ ਬਹੁਤ ਬਹੁਤ ਧੰਨਵਾਦ ਆਪਣੇ ਇਲਾਕਾ ਨਿਵਾਸੀਆਂ ਦਾ, ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ। ਤੁਸੀਂ ਦੇਖੋ, ਇੱਕ ਵਾਰ ਕੈਮਰਾ ਘੁਮਾ ਕੇ ਦੇਖੋ, ਹਜ਼ਾਰਾਂ ਦੀ ਗਿਣਤੀ 'ਚ ਇੱਥੇ ਲੋਕ ਪਹੁੰਚੇ ਨੇ। ਅੱਜ ਹੀ ਮੇਰੀ ਜਿੱਤ ਨੂੰ ਇਹਨਾਂ ਨੇ ਯਕੀਨੀ ਬਣਾ ਦਿੱਤਾ ਹੈ। ਮੈਂ ਇਹਨਾਂ ਨੂੰ ਬਹੁਤ ਅਪੀਲ ਕਰਦਾ ਕਿ ਮੇਰੇ ਜਿਹੜੇ ਪਿਛਲਾ ਕਾਰਜਕਾਲ ਰਿਹਾ, ਮੈਂ ਜੋ ਜੋ ਕੰਮ ਕੀਤੇ, ਪਲੀਜ਼ ਉਹਨੂੰ ਧਿਆਨ 'ਚ ਰੱਖ ਕੇ ਮੈਨੂੰ ਵੋਟਾਂ ਕਰੋ, ਤਾਂ ਕਿ ਦੁਬਾਰਾ ਇਹ ਬਹਿਕਾਵਿਆਂ 'ਚ ਨਾ ਕਿਸੇ ਤੁਸੀਂ ਆ ਜਾਇਓ ਕਿ ਜੋ ਲੋਕ ਆਪਣੇ ਝੂਠੇ ਵਾਅਦੇ ਕਰ ਰਹੇ ਨੇ। ਹੁਣ ਆਪ ਸਰਕਾਰ ਹੈ, ਪਿਛਲੇ 2 ਸਾਲਾਂ ਤੁਸੀਂ ਦੇਖੋ ਪਾਰਕਾਂ ਦਾ ਬੁਰਾ ਹਾਲ ਹੈ, ਕੂੜੇ ਦੀ ਲਿਫਟਿੰਗ ਦਾ ਬੁਰਾ ਹਾਲ ਹੈ। ਜਦੋਂ ਕਾਂਗਰਸ ਸਰਕਾਰ ਸੀ, ਤੁਸੀਂ ਦੇਖੋ, ਮੈਂ ਇਕੱਲਾ ਖੁਦ ਹਰ ਜਗ੍ਹਾ ਦੇ ਉੱਤੇ ਜਾ ਜਾ ਕੇ ਦੇਖਦਾ ਸੀ। ਸਭ ਤੋਂ ਵੱਧ ਪਾਰਕਾਂ, 28 ਪਾਰਕਾਂ ਮੇਰੀ ਵਾਰਡ ਦੇ ਵਿੱਚ ਹੈ। ਹਰ ਵਾਰਡ ਮੇਨਟੇਨ ਹੁੰਦੀ ਸੀ। ਹੁਣ ਹਰ ਵਾਰਡ ਦੇ ਵਿੱਚ ਹਰ ਪਾਰਕ ਕੂੜੇ ਦਾ ਘਰ ਬਣ ਚੁੱਕਾ ਆ। ਕਿਤੇ ਲਿਫਟਿੰਗ ਨਹੀਂ ਆ, ਕਿਤੇ ਘਾਹ ਦੀ ਕਟਿੰਗ ਨਹੀਂ ਆ, ਕਿਤੇ ਬੂਟਿਆਂ ਦੀ ਕਟਿੰਗ ਨਹੀਂ ਆ।
ਤੁਹਾਡੀ ਕੀ ਪ੍ਰਾਇਓਰਟੀ ਕੀ ਰਹੇਗੀ?
ਮੇਰੀ ਪ੍ਰਾਇਓਰਟੀ ਇਹ ਦੇਖੋ, ਮੇਰੀ ਵਾਰਡ ਦੇ ਵਿੱਚ ਸਭ ਤੋਂ ਜ਼ਿਆਦਾ ਪਾਰਕਾਂ ਦੇ ਵਿੱਚ ਲੋਕ ਜਿਹੜੇ ਸਵੇਰੇ ਸੈਰ ਕਰਦੇ ਨੇ, ਉਹਨਾਂ ਦੇ ਲਈ ਮਤਲਬ ਪਾਰਕਾਂ ਨੂੰ ਸੁੰਦਰ ਬਣਾਉਣਾ, ਸਫਾਈ ਦਾ ਧਿਆਨ ਰੱਖਣਾ, ਇਹ ਮੇਰੀ ਪ੍ਰਾਇਓਰਟੀ ਹੈਗੀ ਆ। ਵੈਸੇ ਡਿਵੈਲਪਮੈਂਟ ਦੇ ਕੰਮਾਂ ਦੇ ਹਿਸਾਬ ਨਾਲ ਮੈਂ ਇਸ ਲਈ 85 ਵਾਰਡਾਂ ਦੇ ਵਿੱਚੋਂ ਸਭ ਤੋਂ ਵੱਧ ਕੰਮ ਕੀਤਾ ਇਸ ਵਾਰਡ ਦੇ ਵਿੱਚ। ਤੁਸੀਂ ਚਾਹੇ ਇਹਦੇ ਵਿੱਚ ਭਾਈ ਨਿਰਮਲ ਸਿੰਘ ਗੇਟ ਲਾ ਲਓ, ਭਾਵੇਂ ਖੰਡੇ ਵਾਲਾ ਚੌਂਕ ਲਗਾ ਲਓ, ਸੜਕਾਂ ਲਗਾ ਲਓ, ਗੰਡਾ ਇੱਥੇ ਸਾਡੇ ਇੱਥੇ ਗੰਦਾ ਨਾਲਾ ਸੀ, ਉਹਨੂੰ ਪੂਰ ਕੇ ਅਸੀਂ ਸੜਕ ਬਣਾਈ ਆ। ਮੈਂ ਕਿਹਾ ਮੇਰੇ ਕੋਲ ਸੌਆਂ ਦੇ ਹਿਸਾਬ ਕੰਮ ਹੈ ਦੱਸਣ ਵਾਸਤੇ, ਜਿਹੜੇ ਕਿ ਮੈਂ ਆਪਣੇ ਕਾਰਜਕਾਲ ਦੌਰਾਨ ਕੀਤੇ ਆ। ਤੇ ਇਸ ਤਰ੍ਹਾਂ ਹੀ ਮੈਂ ਆਸ ਕਰਦਾ ਹਾਂ, ਅਗਰ ਮੈਨੂੰ ਤੁਸੀਂ ਦੁਬਾਰਾ ਜਿੱਤ ਪ੍ਰਾਪਤ ਕਰਵਾਉਂਦੇ ਹੋ ਤੇ ਮੇਰੇ ਕਈ ਜਿਹੜੇ ਪ੍ਰੋਜੈਕਟ ਹੈਗੇ ਉਹ ਪਾਈਪਲਾਈਨ ਦੇ ਵਿੱਚ ਹੈਗੇ ਆ। ਅਗਰ ਮੈਂ ਜਿੱਤਦਾ ਤੇ ਅਗਲੇ 6 ਮਹੀਨਿਆਂ ਦੇ ਵਿੱਚ ਹੀ ਇਹ ਪੂਰੇ ਹੋ ਜਾਣਗੇ। ਤੇ ਇਸ ਲਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਕਿਸੇ ਬਹਿਕਾਵੇ 'ਚ ਨਾ ਆਓ, ਸਿਰਫ ਡਿਵੈਲਪਮੈਂਟ ਨੂੰ ਵੋਟ ਪਾਓ ਤੇ ਕੰਮ ਕਰਨ ਵਾਲੇ ਬੰਦੇ ਨੂੰ ਅੱਗੇ ਲੈ ਕੇ ਆਓ।
30 ਨੰਬਰ ਵਾਰਡ ਤੋਂ ਜਤਿੰਦਰ ਸ਼ੈਲੀ ਜਿਹੜੇ ਕੈਂਡੀਡੇਟ ਨੇ, ਪਹਿਲਾਂ ਵੀ ਇਹ ਕੌਂਸਲਰ ਨੇ, ਪਹਿਲਾਂ ਵੀ ਇਹਨਾਂ ਪੂਰੀ ਸੇਵਾ ਕੀਤੀ ਹੈ ਔਰ ਇਹਨਾਂ ਦੀ ਸੇਵਾਵਾਂ ਨੂੰ ਵੇਖਦੇ ਹੋਏ ਕਾਂਗਰਸ ਪਾਰਟੀ ਨੇ ਦੁਬਾਰਾ ਇਹਨਾਂ ਨੂੰ ਟਿਕਟ ਦੇ ਕੇ ਭੇਜਿਆ ਔਰ ਅਸੀਂ ਇਹਨਾਂ ਦੇ ਪ੍ਰਚਾਰ 'ਚ ਪਹੁੰਚੇ ਹਾਂ। ਔਰ ਮੈਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ, ਪੂਰਨ ਉਮੀਦ ਦੇ ਨਾਲ, ਪੂਰਨ ਬਹੁਮਤ ਦੇ ਨਾਲ ਹਾਊਸ ਦੇ ਵਿੱਚ ਮੇਅਰ ਆਪਣਾ ਬਣਾਏਗੀ। ਜਿਸ ਕਰਕੇ ਮੇਰੀ ਵਾਰਡ ਵਾਲਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਨੇ, ਇਹਦੇ ਕੰਮਾਂ ਨੂੰ ਵੇਖਦੇ ਹੋਏ, ਇਹਦੇ ਕੀਤੇ ਤੁਹਾਡੀ ਸੇਵਾ ਨੂੰ ਵੇਖਦੇ ਹੋਏ, ਤੁਸੀਂ ਵੱਧ ਤੋਂ ਵੱਧ ਵੋਟਾਂ ਇਹਨਾਂ ਨੂੰ ਪਾ ਕੇ ਜਿਤਾਓ ਤਾਂ ਕਿ ਕਾਂਗਰਸ ਪਾਰਟੀ ਦਾ ਮੇਅਰ ਬਣ ਸਕੇ। 2 ਸਾਲ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਨਹੀਂ ਸੀ ਹੈਗੀ, ਉਹਦੀ ਜ਼ਿੰਮੇਵਾਰ ਆਮ ਆਦਮੀ ਪਾਰਟੀ ਹੈ।
ਜੇ ਅੱਜ ਇਲੈਕਸ਼ਨ ਹੋ ਰਹੀ ਹੈ ਤੇ ਇਹ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨਾਲ ਹੋ ਰਹੀ ਹੈ। ਜੇ ਸਰਪੰਚ ਦੀਆਂ ਇਲੈਕਸ਼ਨਾਂ ਹੋਈਆਂ ਤੇ ਉਹ ਵੀ ਮਾਨਯੋਗ ਹਾਈ ਕੋਰਟ ਦੇ ਆਰਡਰ ਨਾਲ ਹੋਈਆਂ। ਸੋ ਇਸ ਕਰਕੇ ਇਹ ਜਿਹੜੀ ਸਰਕਾਰ ਆ, ਇਹਨੇ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਖੋਹੀਆਂ ਨੇ। ਹੁਣ ਲੋਕਾਂ ਨੇ ਫੈਸਲਾ ਕਰਨਾ ਹੈ। ਜਿੰਨੇ ਮਾੜੇ ਹਾਲਾਤ ਇਸ ਗੁਰੂ ਨਗਰੀ ਦੇ ਹੋਏ ਆ, ਸੀਵਰੇਜ ਵੱਲੋਂ, ਵਾਟਰ ਸਪਲਾਈ ਵੱਲੋਂ, ਗਲੀਆਂ ਨਾਲੀਆਂ ਵੱਲੋਂ, ਉਹਦੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਸਰਕਾਰ ਹੈ। ਪਹਿਲੀ ਵਾਰੀ ਹੋਇਆ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਦੀ ਕਾਰਪੋਰੇਸ਼ਨ ਬਣੀ ਹੈ ਕਿ ਕੌਂਸਲਰ ਤੋਂ ਬਗੈਰ ਇਲਾਕੇ ਹੋਣ, ਤਾਂ ਹੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡਾ ਫਰਜ਼ ਬਣਦਾ ਉਹਦਾ ਜਵਾਬ ਦਈਏ। ਕਾਂਗਰਸ ਪਾਰਟੀ ਦੇ ਹਰ ਉਮੀਦਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ ਤਾਂ ਕਿ ਕਾਂਗਰਸ ਪਾਰਟੀ ਦਾ ਮੇਅਰ ਬਣ ਸਕੇ। ਔਰ ਸ਼ੈਲੇਂਦਰ ਸ਼ੈਲੀ ਜਿਹੜਾ ਤੁਹਾਡਾ ਸੇਵਾਦਾਰ ਹੈ, ਮੈਂ ਪੁਰਜ਼ੋਰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨੂੰ ਜਿਤਾਓ ਤਾਂ ਕਿ ਇਹ ਹਾਊਸ ਦੇ ਵਿੱਚ ਜਾਵੇ ਔਰ ਫਿਰ ਤੋਂ ਇਸ ਇਲਾਕੇ ਦੀ ਸੇਵਾ ਕਰ ਸਕੇ।
ਲੰਬੇ ਸਮੇਂ ਤੋਂ ਇਹਨਾਂ ਨੇ ਇਲਾਕੇ 'ਚ ਕੰਮ ਕੀਤਾ ਔਰ ਕਾਫੀ ਕੰਮ ਕੀਤਾ, ਕੀ ਕਹੋਗੇ?
ਬਿਲਕੁਲ, ਇਹਨਾਂ ਦੇ ਕੀਤੇ ਕੰਮਾਂ ਨੂੰ ਲੋਕ ਨਹੀਂ ਭੁੱਲਣਗੇ ਔਰ ਕਾਂਗਰਸ ਪਾਰਟੀ ਦਾ ਜਿਹੜਾ ਮੇਅਰ ਬਣਨ ਜਾ ਰਿਹਾ, ਉਹ ਵੀ ਲੋਕ ਧਿਆਨ 'ਚ ਰੱਖਣਗੇ ਔਰ ਦੋਵਾਂ ਚੀਜ਼ਾਂ ਦੇ ਸੁਮੇਲ ਨੂੰ ਕਰਕੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਜਿੱਤ ਪ੍ਰਾਪਤ ਕਰੇਗੀ ਔਰ ਇਹ ਵੀ ਜਿੱਤ ਪ੍ਰਾਪਤ ਕਰੇਗੀ।